ਜੀ ਸਤਿ ਸ਼੍ਰੀ ਅਕਾਲ ਜੀ। ਸੋ ਗੱਲ ਕਰਦੇ ਹਾਂ LAADLIYA ਵੀਡੀਓ ਬਾਰੇ। ਸੋ ਵੀਡੀਓ ਵਿੱਚ ਮੰਨੂ ਦੀਆਂ ਦੋ ਭੈਣਾਂ ਹੋਰ ਹੁੰਦੀਆਂ ਏ ਤੇ ਮੰਨੂ ਦੀ ਇੱਕ ਭੈਣ ਬਿਲਕੁਲ ਮੰਨੂ ਵਰਗੀ ਹੀ ਲੱਗਦੀ ਆ ਤੇ ਵੱਡੀ ਹੋ ਕੇ ਸੇਮ ਜਿਵੇਂ ਮੰਨੂ ਹੁੰਦੀ ਆ। ਸੋ ਆਪਾਂ ਇਸ ਵੀਡੀਓ ਵਿੱਚ ਸਾਰੀਆਂ ਗੱਲਾਂ ਕਰਾਂਗੇ, ਵੀਡੀਓ ਨੂੰ ਪੂਰੀ ਜ਼ਰੂਰ ਦੇਖਿਓ। ਜੀ ਜਿਵੇਂ ਤੁਸੀਂ ਜਾਣਦੇ ਹੋ ਕਿ ਸਾਰੀ ਸੱਚਾਈ ਸਾਹਮਣੇ ਆ ਜਾਂਦੀ ਆ ਸਾਰਿਆਂ ਦੇ, ਪਰ ਗੁਰਪ੍ਰੀਤ ਨੂੰ ਉੱਥੇ ਨਹੀਂ ਪਤਾ ਹੁੰਦਾ। ਇਹ ਸਾਰਾ ਕੁਝ ਬਲਜੀਤ ਨੇ ਹੀ ਕਰਾਇਆ ਹੁੰਦਾ ਹੈ ਤੇ ਗੁਰਪ੍ਰੀਤ ਦੇ ਸਾਹਮਣੇ ਸੱਚ ਉਦੋਂ ਹੀ ਆਉਂਦਾ ਹੈ ਜਦ ਰੋਜੀ ਦੇ ਦੋ ਧੀਆਂ ਪੈਦਾ ਹੁੰਦੀਆਂ ਨੇ। ਉਧਰ ਮੰਨੂ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਮਿਲ ਰਹੀ ਆ ਕਿਉਂਕਿ ਬਹੁਤ ਸਾਰੇ ਲੋਕ ਉਸਦੇ ਕੋਲੋਂ ਆਪਣਾ ਇਲਾਜ ਕਰਾਉਣਾ ਚਾਹੁੰਦੇ ਨੇ, ਪਰ ਮੰਨੂ ਝੂਠ ਨਹੀਂ ਬੋਲਦੀ। ਉਸਦੇ ਨਾਨੀ ਨਾਨਾ ਵੀ ਉਸਨੂੰ ਇਹ ਨਹੀਂ ਕਹਿੰਦੇ ਝੂਠ ਨਾ ਬੋਲੀਂ, ਪਰ ਉਹ ਉਸਨੂੰ ਇਹ ਕਹਿੰਦੇ ਆ ਕਿ ਤੂੰ ਚੁੱਪ ਰਿਹਾ ਕਰ ਤੇ ਆਪਣੀਆਂ ਗੱਲਾਂ ਕਿਸੇ ਨੂੰ ਨਾ ਦੱਸਿਆ ਕਰ। ਸਾਰੇ ਲੋਕ ਜਦ ਇਕੱਠੇ ਹੋ ਕੇ ਆਏ ਹੁੰਦੇ ਆ ਤੇ ਮੰਨੂ ਨੂੰ ਪੁੱਛਦੇ ਆ ਕਿ ਤੂੰ ਇਲਾਜ ਕੀਤਾ ਸੀ। ਜਦ ਗਵਾਂਢਣ ਪੁੱਛਦੀ ਆ ਤਾਂ ਮੰਨੂ ਹਾਂ ਕਰ ਦਿੰਦੀ ਆ। ਉੱਥੇ ਉਹ ਲੋਕ ਸਾਰੇ ਕਹਿੰਦੇ ਆ ਕਿ ਜਾਂ ਇਸ ਕੁੜੀ ਨੂੰ ਪਿੰਡ ਵਿੱਚੋਂ ਕੱਢਿਆ ਜਾਵੇ ਜਾਂ ਇਸਦੀ ਡੋਲ ਨੂੰ ਸੁੱਟ ਦਿੱਤਾ ਜਾਵੇ ਜਿਸ ਦੇ ਨਾਲ ਇਹ ਇਲਾਜ ਕਰਦੀ ਆ। ਉਸਦੇ ਨਾਨਾ ਜੀ ਉਹ ਡੋਲ ਨੂੰ ਸੁੱਟ ਦਿੰਦੇ ਨੇ ਤੇ ਉਧਰ ਗੁਰਪ੍ਰੀਤ ਨੂੰ ਕਾਫੀ ਗੁੱਸਾ ਚੜ੍ਹਿਆ ਹੁੰਦਾ ਹੈ। ਘਰ ਆ ਕੇ ਜਦ ਰੌਲਾ ਰੱਪਾ ਪਾਉਂਦਾ ਹੈ ਕਿਉਂਕਿ ਉਹ ਮਿੰਦੇ ਨੂੰ ਦੇਖ ਕੇ ਆਇਆ ਹੁੰਦਾ ਹੈ ਬੁੱਟਰ ਦੇ ਨਾਲ। ਤੇ ਉਧਰ ਅਚਾਨਕ ਰੋਜੀ ਵੀ ਬਿਮਾਰ ਹੋ ਜਾਂਦੀ ਆ ਤੇ ਜਦ ਉਸਨੂੰ ਹੋਸਪਿਟਲ ਲੈ ਕੇ ਜਾਇਆ ਜਾਂਦਾ ਹੈ ਤੇ ਉਸਦੇ ਦੋ ਧੀਆਂ ਪੈਦਾ ਹੁੰਦੀਆਂ ਨੇ। ਇਹ ਗੱਲ ਅਜੇ ਤਾਜ਼ੀ ਤਾਜ਼ੀ ਉਸਦੀ ਸੱਸ ਨੂੰ ਪਤਾ ਹੀ ਲੱਗੀ ਹੁੰਦੀ ਆ। ਉਸਦੀ ਸੱਸ ਬਹੁਤ ਜ਼ਿਆਦਾ ਪਰੇਸ਼ਾਨ ਹੁੰਦੀ ਆ। ਉਹ ਸੋਚਦੀ ਆ ਕਿ ਜੇਕਰ ਗੁਰਪ੍ਰੀਤ ਦੇ ਸਾਹਮਣੇ ਇਹ ਸੱਚ ਆਇਆ ਤੇ ਗੁਰਪ੍ਰੀਤ ਦੇ ਕੋਲੋਂ ਬਰਦਾਸ਼ਤ ਨਹੀਂ ਹੋਣਾ, ਕਿਉਂਕਿ ਉਸਨੇ ਆਪਣੇ ਲਈ ਪੁੱਤ ਲੈਣ ਲਈ ਬਹੁਤ ਜ਼ਿਆਦਾ ਸਟਰਗਲ ਕੀਤਾ ਹੈ। ਜਿਵੇਂ ਕਿ ਉਹ ਭਾਵੇਂ ਕਿ ਉਹ ਪਖੰਡੀ ਸਾਈਂ ਨੂੰ ਮੰਨ ਹੀ ਰਿਹਾ ਏ, ਉਸਨੂੰ ਨਹੀਂ ਪਤਾ ਕਿ ਉਹ ਇੱਕ ਨੰਬਰ ਦਾ ਝੂਠਾ ਤੇ ਧੋਖੇਬਾਜ਼ ਏ। ਉਸਦੇ ਕੋਲੋਂ ਉਹ ਚੜ੍ਹਾਵਾ ਵੀ ਚੜ੍ਹਾ ਰਿਹਾ ਏ ਤੇ ਹਰ ਇੱਕ ਉਪਾਅ ਕਰਾ ਰਿਹਾ ਏ। ਉਸਨੇ ਗੁਰਪ੍ਰੀਤ ਨੂੰ ਝੂਠ ਹੀ ਬੋਲਿਆ ਹੋਇਆ ਏ ਕਿ ਤੈਨੂੰ ਪੁੱਤ ਮਿਲ ਜਾਏਗਾ, ਪਰ ਗੁਰਪ੍ਰੀਤ ਦੀਆਂ ਅੱਖਾਂ ਵੀ ਤਾਂ ਹੀ ਖੁੱਲ੍ਹਣਗੀਆਂ ਜਦ ਉਸਦੇ ਦੋ ਧੀਆਂ ਪੈਦਾ ਹੋਣਗੀਆਂ ਤੇ ਉਹ ਸਾਈਂ ਜੀ ਦੀ ਕਹੀ ਗੱਲ ਬਿਲਕੁਲ ਵੀ ਪੂਰੀ ਨਹੀਂ ਹੋਵੇਗੀ। ਗੁਰਪ੍ਰੀਤ ਨੂੰ ਫਿਰ ਵਿਸ਼ਵਾਸ ਹੋਵੇਗਾ ਕਿ ਮੈਂ ਕਿੰਨੇ ਉਪਾਅ ਵੀ ਕੀਤੇ, ਕਈ ਕੁਛ ਕੀਤਾ, ਫਿਰ ਵੀ ਮੈਂ ਪੁੱਤ ਹਾਸਲ ਨਹੀਂ ਕਰ ਪਾਇਆ। ਬੁੱਟਰ ਨੇ ਜਿਹੜੀ ਗੱਲ ਕਹੀ ਸੀ ਕਿ ਤੁਹਾਨੂੰ ਸੁੱਖ ਨਹੀਂ ਮਿਲੇਗਾ ਤੇ ਤੂੰ ਆਪ ਕੁਛ ਨਹੀਂ ਵਰਤ ਸਕੇਗਾ, ਤੇਰੇ ਭਰਾ ਹੀ ਵਰਤਣਗੇ, ਉਹ ਗੱਲਾਂ ਸੱਚ ਹੀ ਹੋਣ ਵਾਲੀਆਂ ਨੇ, ਕਿਉਂਕਿ ਇਹਨਾਂ ਨੇ ਬੁੱਟਰ ਦੀ ਜਦ ਜਗ੍ਹਾ ਖੋਹੀ ਸੀ ਤੇ ਬੁੱਟਰ ਨੇ ਵੀ ਬਦ ਅਸੀਸਾਂ ਦਿੱਤੀਆਂ ਸੀ। ਪਰ ਹੁਣ ਉਸਦੇ ਭਰਾ ਮਿੰਦੇ ਨਾਲ ਉਸਦੀ ਕਾਫੀ ਬਣ ਰਹੀ ਆ ਤੇ ਮਿੰਦੇ ਨਾਲ ਉਸਦਾ ਕਾਫੀ ਪ੍ਰੇਮ ਆ। ਗੁਰਪ੍ਰੀਤ ਨੂੰ ਮਿੰਦੇ ਤੇ ਬੁੱਟਰ ਦਾ ਮਿਲਣਾ ਬਿਲਕੁਲ ਪਸੰਦ ਨਹੀਂ ਆਉਂਦਾ। ਇਹ ਪਖੰਡੀ ਸਾਈਂ ਦੀ ਲਾਈ ਹੋਈ ਹੀ ਅੱਗ ਆ, ਜਿਸ ਕਰਕੇ ਇਹਨਾਂ ਦੇ ਘਰ ਵਿੱਚ ਕਲੇਸ਼ ਖੜ੍ਹਾ ਹੋ ਜਾਂਦਾ ਹੈ। ਗੁਰਪ੍ਰੀਤ ਨੂੰ ਬਿਲਕੁਲ ਵਧੀਆ ਨਹੀਂ ਲੱਗਦਾ ਕਿ ਮਿੰਦਾ ਬੁੱਟਰ ਨੂੰ ਮਿਲਿਆ ਹੈ, ਜਿਸ ਕਰਕੇ ਗੁਰਪ੍ਰੀਤ ਇੱਕ ਵੱਡਾ ਹੀ ਫੈਸਲਾ ਲੈ ਲੈਂਦਾ ਹੈ।
ਉਹ ਮਿੰਦੇ ਨੂੰ ਕਹਿੰਦਾ ਏ ਕਿ ਤੈਨੂੰ ਮੈਂ ਆਪਣੇ ਨਾਲ ਨਹੀਂ ਰੱਖ ਸਕਦਾ, ਤੂੰ ਦੁਸ਼ਮਣਾਂ ਨਾਲ ਮਿਲਿਆ ਹੋਇਆ ਏ ਤੇ ਉਹਨਾਂ ਨੂੰ ਘਰ ਦੀ ਇੱਕ ਇੱਕ ਗੱਲ ਦੱਸਦਾ ਏ, ਇਸ ਕਰਕੇ ਤੈਨੂੰ ਮੈਂ ਅੱਡ ਹੀ ਕਰ ਦੇਣਾ ਏ। ਬੇਸ਼ੱਕ ਉਹ ਉਸਨੂੰ ਥੋੜ੍ਹਾ ਬਹੁਤ ਹਿੱਸਾ ਵੀ ਦਿੰਦਾ ਏ, ਪਰ ਮਿੰਦੇ ਨੂੰ ਇਸ ਗੱਲ ਦਾ ਬਹੁਤ ਦੁੱਖ ਲੱਗਦਾ ਏ ਕਿ ਗੁਰਪ੍ਰੀਤ ਮੇਰੇ 'ਤੇ ਵਿਸ਼ਵਾਸ ਨਹੀਂ ਕਰਦਾ। ਗੁਰਪ੍ਰੀਤ ਚਾਹੁੰਦਾ ਏ ਕਿ ਮਿੰਦਾ ਵੀ ਮੇਰੀ ਹਾਂ ਵਿੱਚ ਹਾਂ ਹੀ ਮਿਲਾਵੇ, ਜਿਵੇਂ ਅਮਨਾ ਮਿਲਾਉਂਦਾ ਏ। ਸੋ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।